ਬੋਲ ਨਿਕਲਦਾ ਨਹੀਂ, ਕੀ ਕਰਾਂ, ਬੋਲ ਵਾਸਤੇ ਮੈਂ ਰੱਖ ਲਿਆ।
ਮੇਰੇ ਸਾਹ ਦੀ ਤੂੰ ਵੀ ਲੈ ਕੇ ਦੋ ਬੋਲ ਸੁਣਾ ਦੇ, ਉਹੀ ਬਥੇਰੇ ਜੰਮਲੇ ਵਾਂਗੂ ਆਵਾਜ਼ ਮਿੱਠੀ ਮਿੱਠੀ।
ਬੋਲ ਇਹਨੂੰ ਤੂੰ ਵੀ ਜੰਮਲੇ ਜੱਟ ਵਾਲੀ ਦਬਾ ਕੇ ਫਰਲਾ ਬਣਾ ਕੇ ਚਾਦਰਾ ਪਵਾ ਕੇ ਮੰਡੀਆਂ 'ਚ ਭੰਗੜੇ ਮੈਂ ਪਵਾਉਂ।
ਨਹੀਂ ਮੈਂ
ਉਧਰ ਹੋ।
ਉਹ ਬਾਈ ਕਹਿੰਦੇ ਵੀ ਉਸੇ ਭਾਅ 'ਚ ਪਵਾ ਦੇ
ਹਾਂ
218 ਦੀ।
ਬੱਲੇ,
ਜੇ ਤਾਂ ਰਾਜੂ ਗੱਲ ਸੁਣ ਮੇਰੀ, ਉਹ ਬੱਕਰੀਆਂ ਦੇ, ਜੇ ਤਾਂ ਉਹ ਬੱਕਰੀਆਂ ਦੇ ਨਾਲ ਦੀ ਬੱਕਰੀ ਹੈ ਤਾਂ ਉਹਨਾਂ ਦੀ ਫੜ ਕੇ ਫੜਾ ਦੇ, ਕੋਈ ਚੱਕਰ ਨਹੀਂ, ਮੈਨੂੰ 1000 ਘੱਟ ਦੇ ਦੇ 17 ਦੇ, ਪਰ ਬੱਕਰੀ ਦੇਖ ਲੈ ਵੀ ਕਿੰਨੇ ਪੈਸੇ ਦੀ।
ਭਾਈ ਜੇਬ ਖੁੱਲੂਗੀ ਤਾਂ ਫੋਨ ਬੰਦ ਹੋ ਜੂਗਾ, ਜੇਬ
ਉਹ ਤਾਂ ਮੈਂ ਇਹਨਾਂ ਨੂੰ ਗਾਰੰਟੀ ਦਿੱਤੀ ਵੀ ਉਦੋਂ ਜੇਠੀ ਹੈ, ਜੇਠੀ ਹੈ
ਹਾਂ
ਥਣ ਲੇਵੇ ਦੀ, ਥਣ ਲੇਵੇ ਦੀ ਕਿਸੇ ਪਾਸੇ ਕਮੀ ਦੱਸ ਦੇ, ਕੋਈ ਹੋਰ ਦੱਸ ਦੇ,
ਨਾ। ਮੈਂ ਕਿਵੇਂ ਦੱਸਦਾ ਜਾਂ ਮੈਨੂੰ ਪਤਾ ਹੈ
ਠੀਕ ਹੈ, ਕੋਈ ਜੇ ਕਮੀਆਂ ਦੱਸ ਦੇ। 3 ਕਿਲੋ ਦੁੱਧ ਨਾ ਹੋਇਆ ਆਪਾਂ ਉੱਥੋਂ ਵਾਪਸ ਲਿਆਵਾਂਗੇ, ਆਪ ਜਾ ਕੇ ਲੈ ਕੇ ਆਉਂ।
ਨਹੀਂ।
ਹੋਰ ਦੱਸ।
ਬੱਕਰੀ ਸੁਨੱਖੀ ਵੀ ਹੈ।
ਨਾ ਤੇ ਕਾਲਾ ਕਿਹੜਾ ਮਾਲਾ, ਕਾਲਾ ਹੀ ਸੁਨੱਖਾ ਬਹੁਤ ਹੈ।
ਇਹਦਾ ਮੁੰਡੇ ਦਾ ਅੱਜ ਵਿਆਹ ਕਰਦੇ, ਪੂਰਾ ਜਵਾਨ ਹੈ।
ਨਹੀਂ ਵਿਆਹ ਤਾਂ ਸੁੱਖ ਨਾਲ ਨਹੀਂ, ਦੋ ਜਵਾਕ ਆ, ਵਿਆਹ ਤਾਂ
ਨਹੀਂ ਮੈਂ ਤੈਨੂੰ ਬਸ ਸੋਹਣਾ ਹੀ ਕਿਹਾ ਬਈ ਯਾਰ,
ਇਹਦਾ ਜਵਾਕਾਂ ਚੱਲਿਆ ਵਾਲਾ।
ਸੋਹਣਾ ਕਿਹਾ।
ਹੁਣ ਤਾਂ ਜਵਾਕ ਵਿਆਹਾਂਗੇ।
ਹਾਂ
ਕੋਈ ਜਾਇਜ਼ ਜੀ ਮੰਗੋ, ਜਾਇਜ਼।
ਹੁਸਨ ਹੋਣਾ ਚਾਹੀਦਾ, ਇਹ ਤਾਂ ਮੁੰਡਿਆਂ ਦਾ ਨਹੀਂ ਹੁੰਦਾ, ਸਾਰਿਆਂ ਦਾ ਹੁੰਦਾ ਹੈ।
ਮੈਂ
18.5 ਦੀ ਦੇ ਯਾਰ, 300 ਵੱਧ ਲੈ ਲੈ,
ਨਹੀਂ ਰਾਜੂ, ਨਾ ਨਾ, ਬਾਹਲੇ ਕੱਚੇ ਚੱਲ ਪਏ ਨਹੀਂ,
ਥੱਲੇ ਹੀ
ਹੋਰ ਕੁਛ ਕਰ ਲੈ।
ਬਾਹਲੀ ਬਾਹਲੀ ਉੱਚੀ ਖਰੀਦ ਆ,
ਬਹਿ ਗਏ ਜਮਾ ਪਤੰਦਰੋਂ।
ਹੈਂ, 19 ਦੀ ਦੇ ਯਾਰ।
ਬਾਹਲੀ ਉੱਚੀ ਖਰੀਦ ਆ ਰਾਜੂ ਮੇਰੀ।
ਫਿਰ ਹੁਣ ਦੱਸ ਦੇ ਕਿੱਥੇ ਵੇਚਣੀ ਹੈ।
ਇੱਕੋ ਹੀ ਕਦੇ ਕਾਲਾ ਤੂੰ ਵੀ।
ਚਲੋ ਬਾਈ ਜੀ, ਫਾਈਨਲ ਕਰੋ ਤੁਸੀਂ ਫਾਈਨਲ ਕਰੋ।
ਫਾਈਨਲ ਵੀਰੇ ਮੈਂ ਤਾਂ 42,000 ਮੰਗਦਾ, ਪਹਿਲਾਂ ਇਹਦੀ ਰੂਹ ਦੇਖ ਕੇ ਪਹਿਲਾਂ ਹੀ ਇਹਨੂੰ ਘੱਟ ਮੁੱਲ ਕਰਿਆ, ਮੈਂ ਤਾਂ 34,000।
ਨਹੀਂ ਮੰਗਣ ਥੋੜਾ ਦਾੜਨ ਕਿੰਨਾ ਹੀ ਮੰਗੋ, ਬਾਕੀ
ਰੂਹ ਨਮਾਣੀ ਜੀ ਮੇਰੀ।
ਤੇ ਹੋਰ ਹੁਣ
ਨਹੀਂ ਵਧੀਆ ਰੂਹ ਆ ਯਾਰ।
ਰੂਹ ਵਧੀਆ ਕਰਕੇ ਕਿਹਾ ਨਾ।
ਹੋਰ ਫਿਰ ਕੀ ਕਰਾਂ
ਕਰਨ ਵਾਲਾ ਕੰਮ ਹੀ
ਦੱਸ।
ਕਰਨਾ ਕੀ ਹੁਣ, ਤੈਨੂੰ ਪਤਾ ਨਹੀਂ ਵੀ ਕੀ ਕਰਨਾ ਹੈ।
ਇਹ ਤਾਂ ਰਾਹ ਪਾਵੇ ਗੱਲ
ਆਪੇ ਤੂੰ ਰਾਹ ਪਾ ਦੇ, ਜਾਇਜ਼ ਕੰਮ ਕਰਦੇ, ਪੁੱਛ ਹੀ ਨਾ ਉਹਨਾਂ ਨੂੰ।
ਇਹ ਵੀ ਤਾਂ ਪਾਊਗਾ ਰਾਹ। ਕਾਲੇ ਕਹਦੇ ਵੀਰੇ
ਰਾਹ ਬਾਬਾ, ਹੁਣ ਕੀ ਪਊਗਾ?
ਪੂਰੀ 19,000 ਦੀ ਦਿੰਨੇ,
ਜਾਇਜ਼ ਹੀ ਕਹਦੇ,
ਨਹੀਂ ਹੁੰਦੀ, ਨਹੀਂ ਹੁੰਦੀ।
ਫਿਰ ਰਾਹ ਪਾ।
ਇਹਦਾ ਧੱਕਾ ਰਾਜੂ।
33,000 ਦੀ ਬੱਕਰੀ ਦੀ, 30 ਤੇ 3 ਦੀ।
33 ਕਿੰਨਾ ਹੁੰਦਾ? ਅੱਛਾ, ਦੂਰ ਬਾਗੀ ਕਹਾਣੀ।
ਨੇੜੇ ਕਰੋ।
ਨੇੜੇ 20 ਦੀ ਦਵਾ ਦੇ ਲੈ, 20 ਦੀ ਦਵਾ ਚੱਕ 20 ਦੀ।
ਤੁਸੀਂ ਥੱਲੇ ਬਹਿ ਗਏ, ਤੁਸੀਂ ਥੱਲੇ ਬਹਿ ਗਏ ਰਾਜੂ। ਨਹੀਂ ਨਹੀਂ, ਤੁਸੀਂ ਥੱਲੇ ਬਹਿ ਗਏ।
ਉਹ ਵਿਚਾਰਾ ਦੂਰ ਖਰਚਾ ਬਹੁਤ ਜਾ।
ਬੱਕਰੀ ਵੇਚਣ ਨੂੰ ਫਿਰਦਾ 30,000 ਦੀ ਇਹ।
ਅੱਛਾ,
ਹੁਣ ਰਾਜੂ ਤੈਨੂੰ ਵੀ ਪਤਾ ਹੀ ਹੈ
ਇਹ ਲੈਣ ਨੂੰ ਫਿਰਦੇ ਆ, ਸਾਨੂੰ ਹੀ ਪਤਾ ਕਿੱਥੇ ਲੈਣ ਨੂੰ ਫਿਰਦੇ ਸੀ।
ਚਾਹ ਪੀ ਲਈਏ, ਕੋਈ ਗੱਲ ਨੀ, ਤੂੰ ਕਰ ਲੈ ਹੁਣ ਚਾਹ ਪੀਨੇ ਆ ਗੱਲ।
ਤੇ ਇਹ ਉਹ ਵੀ
ਚਲੋ
ਪੀ ਲਓ, ਪੀ ਲਓ।
ਪਤਾ ਵੀ ਕਿੱਥੇ ਵੇਚਦੇ ਨੇ।
ਕੁਛ ਹੋਰ ਕਰਾਂ,
ਹੈਂ
ਤੈਨੂੰ ਪਤਾ ਹੀ ਆ।
ਕੁਛ ਹੋਰ ਕਰਾਂ।
ਨਵੇੜੀ ਲਾ ਹੁਣ ਪ੍ਰਧਾਨ ਜੀ।
ਖੜ ਜੋ ਮਾੜੀ ਜੇ, ਖੜ ਜੋ, ਖੜ ਜੋ, ਬਣੀ ਬਣਾਈ ਟੀਮ ਬਹਿ ਜੋ।
ਇਹ ਪ੍ਰਧਾਨ ਜੀ ਸਾਰਾ ਕੁਝ ਤੈਨੂੰ ਇੱਥੇ ਮੰਗਾ ਦਿੰਦੇ ਆ, ਇਹਦਾ ਲਾਓ ਸਿਰੇ ਦਾ ਸੌਦਾ ਪਹਿਲਾਂ।
ਕਰਾਂ ਕੁਛ ਯਾਰ, ਤੈਨੂੰ ਪੁੱਛ ਲਈ 500 ਤੇਰੇ ਲਵਿਆ, 22,000 ਦੀ ਬੱਕਰੀ ਦਿੰਦਾ ਤੇ ਬਾਅਦ।
ਨਹੀਂ ਨਹੀਂ ਰਾਜੂ, ਖਰੀਦ ਵੀ ਨਹੀਂ ਆਪਦੀ,
ਕਿਉਂ ਬਾਈ? 22 ਦੀ ਨਹੀਂ ਕਹਿੰਦਾ, ਦਿੰਦਾ ਦਿੰਦਾ ਨਹੀਂ।
ਖਰੀਦ ਵੀ ਨਹੀਂ।
ਘੱਟ ਆ ਰਾਜੂ, ਆਪਾਂ ਨੂੰ ਵੀ ਪਤਾ।
ਹਾਂ, ਜਾਇਜ਼ ਹੁੰਦਾ ਤਾਂ ਆਪਾਂ ਨੱਪ ਲੈਂਦੇ ਨੂੰ, ਨੱਪ ਲੈਂਦੇ ਜੇ ਵਾਜਬ ਰੁਪਏ ਲੱਗੇ ਹੁੰਦੇ।
ਕਿਉਂ?
ਇਹ ਭੱਜਦੇ ਨਹੀਂ ਸੀ ਆਪਾਂ ਨੂੰ। ਮੰਡੀ ਆ, ਮੰਡੀ ਇਹਨਾਂ ਨੇ ਮੰਡੀ ਦਾ ਮਾਲਕ ਭੱਜੂ ਕਿਵੇਂ?
ਚਲ ਯਾਰ, ਤੇਰੇ ਜੀ ਨਾਲ ਵੀ ਥੋੜੇ ਬੋਲੀ ਬੋਲੀ ਬੋਲੀ। ਬੋਲ ਦੇ।
ਮੇਰੀ ਮਰਜ਼ੀ ਤੋਂ ਕਰ।
ਥੋੜੇ ਥੋੜੇ ਜੇ ਬੋਲ।
ਮੇਰੀ ਮਰਜ਼ੀ ਤੋਂ ਇੱਕ ਚ ਨਿਬੇੜੂੰਗਾ ਮੈਂ ਤਾਂ।
ਤੇਰੀ
ਬਸ।
ਥੋੜੇ ਜੇ।
ਨਾ, ਥੋੜੇ ਥੋੜੇ ਨਹੀਂ ਪੈਂਦੇ।
ਥੋੜੇ ਜੇ ਮੈਂ
ਥੋੜੇ ਨਹੀਂ ਪੈਂਦੇ।
ਧੰਦਾ ਧੰਨ ਜਿੰਨੇ ਦਾ ਧੰਨ।
ਥੋੜੇ ਨਹੀਂ ਪੈਂਦੇ।
ਜਿੰਨੇ ਦਾ ਧੰਨ।
ਧੰਨ ਦਾ ਧੰਨ ਨਹੀਂ ਪੈਂਦਾ।
ਧੰਨ ਦਾ ਨਹੀਂ।
ਵੱਧ ਪਊ ਥੋੜਾ ਜਿਹਾ।
ਨਹੀਂ, ਜ਼ਿਆਦਾ ਨਹੀਂ, ਲੂਣ ਜ਼ਿਆਦਾ ਪੈ ਜਾਊਗਾ, ਖਾਧੀ ਨਹੀਂ ਜਾਂਦੀ ਰੋਟੀ।
ਕੁਛ ਨਹੀਂ ਤਾਂ ਕੌੜੀ ਚੰਗੀ ਹਾਜ਼ਮ ਹੋ ਜੂ।
ਕਈ ਵੱਧ ਹੀ ਖਾਂਦੇ।
24,000 ਦੀ ਦਿਓ ਬੱਕਰੀ, ਛੱਡ ਪਰੇ, ਬਸ ਨਿਬੜ ਗਈ।
ਨਹੀਂ ਮੈਂ
ਨਾ।
ਹੁਣ ਛੱਡ ਦੇ।
ਬਸ।
ਹੁਣ ਛੱਡ ਦੇ।
ਨਹੀਂ ਰਾਜੂ, ਨਾ ਨਾ, ਨਹੀਂ, ਮੈਂ ਕਿਹਾ ਨਾ ਕਾਹਨੂੰ।
ਦੇ ਦੇ।
ਨਹੀਂ, ਮੈਂ ਖਰੀਦ ਆਪਦੀ ਨਹੀਂ ਖਰੀਦ।
ਦੇ ਦੇ। ਨਹੀਂ, ਹੁਣ ਬਹੁਤ ਹੋ ਗਏ, ਤੇਰੀ ਮੰਨੀ ਜਾਂਦੇ ਅਸੀਂ ਕੋਈ।
ਮੰਨੀ ਬਈ ਮੰਨੀ, ਸ਼ਾਬਾਸ਼।
ਬੋਲਦੇ ਬੜਾ।
पर रेट वो बोला, मैं ईमानदारी से कुछ नहीं कमा रहा, इस बंदे की इज्जत करते हैं।
ਨਫਾ ਨਹੀਂ ਕੁਛ ਵੀ।
तू दूर से आया है।
ਮੇਰੀ ਗੱਲ ਸੁਣ।
हमारा मेहमान है तुम।
ਰੋਜੀ 'ਚ ਖੜੇ ਆ, ਹੋਰ ਇਹ ਵੱਡੀ ਕੋਈ ਗੱਲ ਆ।
ਖੁਸ਼ੀ ਵਾਲੀ ਗੱਲ ਹੈ, ਤੁਮ ਆਏ।
तुम हमारा मेहमान हो। एक मेरी सुनो बात ईमानदारी से, 28,000 की इसकी खरीद है। सुन भाई बात, फड़ी बकरी 28,000 की इसकी ईमानदारी से खरीद है। वो नेम करके इस बकरी का अपनी रोजी रोटी का इसको नफा नहीं। सुन भाई सुन यार, इसको अपन नफा नहीं देते, एक 500 रुपया नफा कर देकर बकरी लेंगे।
ਬਸ।
हमारी बात पर फूल चढ़ाओ। 28,500 की बकरी तुम्हारे ये झोली में कान पा दिए, उसको घाटा है चाहे नफा है, बस एंड हो गया।
बस बस बस।
बस।
बस बस।
28,500।
500 की।
बस, उसने कुछ नहीं लिया बेचारे ने।
लिया।
ਬੋਲਿਆ ਵੀ ਨਹੀਂ।
कुछ नहीं लिया उस आदमी ने, हमारी इज्जत करी है।
ਉਹ ਆ ਦੇਖ।
इतनी दूर से आए, एक मिनट, हम भी इतनी दूर से आए।
हाँ, क्या कह रहा है? ये क्या कह रहा है? बोली बोली।
कुछ दो पैसे बचना बोल के ले।
तुम्हारी को ये रोटी देगी।
ਇੱਕ ਗੱਲ ਤਾਂ ਪੂਰੀ
ਖਾਏ ਨੇ ਬਰਕਣਾ ਹੈ। ਹਾਂ, ਦੱਸੋ।
हमारा भी ख्याल करना अब।
कर लिया, कर दिया।
आपका ही ख्याल।
तुम्हारा हमने मेहमान का ख्याल कर दिया।
ਤੁੰਗਵਾਲੀ ਮੰਡੀ 'ਚ 32,000 ਦੀ ਬੱਕਰੀ ਆ।
इसको नफा कुछ नहीं दिया।
वो बोले 35 मांगता था, उसको कुछ नहीं पता है।
हम 22 से 27 कर दिए। आप ना क्या कम करें?
क्या करें?
वो
नहीं।
मेरी बात सुन।
बोलो बोलो हमारे।
अब ना। वो कुछ नहीं दिया।
24,000।
ਆਦਮੀ ਆਦਮੀ ਫਰਕ ਹੁੰਦਾ।
हाँ।
28.5 तुम्हारे जमाने की बात है, ठीक है। इन्होंने बोले पार्टी की सीधी बात करते हैं।
आप बोले बिस्मिल्लाह बिस्मिल्लाह के।
बस हो गया।
हो गया।
हो गया जी, हो गया।
बिस्मिल्लाह, चलो।
हो गया भाई। वाह जी वाह। इसकी इज्जत करी काले भाई ने। ਉਰੇ ਆਓ, ਸੋਹਣਾ ਵੀਡੀਓ ਬਣਾਵਾਂਗੇ।
ਮੰਡੀ ਦਾ ਪ੍ਰਧਾਨ।
ਇਹ ਵੀਡੀਓ ਬਣੇਗੀ, ਚੁੱਪ।
ਮਾਲਕੀ ਆ ਮੰਡੀ ਦਾ ਯਾਰ ਇਹ।
यो बंदा आया आज हैदराबाद से चल के।
बिल्कुल।
काला महाराज का जो मेन व्यापारी है, इस बंदे ने इसकी मेहमान के नाते समझ के बहुत बंदे ने इसने इज्जत करी।
ਖੜਾ ਹੋ।
ਕਰੀ ਹੈ ਜੀ, ਇੱਜ਼ਤ ਕਰੀ।
इसने इस बकरी में कुछ नहीं कमाया, एक 500 का लोट कमाया।
ਬਸ।
ईमानदारी का सौदा।
ਮਿੱਠਾ ਕੀਤਾ।
मुंह मिठा करा।
मुबारक साहब।
हाँ, हाथ मिलाओ।
शुक्रिया शुक्रिया।
वीडियो में आना सामने।
ਨਾਕੁਰ ਬੋਲਦੇ ਨਾਕੁਰ।
ਨਾ ਕਰੋ।
ਇਹਨੇ ਕਹਿਤਾ ਵੀ ਤੇਰੇ ਹੱਥ ਅਗਰ ਤੈਨੂੰ 28.5।
नहीं,
ਥਾਪੀ ਸਦੀਕ ਪਰਾ ਹੋ ਗਿਆ ਚੌੜਾ ਕੁੜੀ ਚੋਦ ਆ ਥਾਪੀ।
ਇੱਕ ਮਿੰਟ, ਇੱਕ ਇਹਦੇ ਨਾਲ, ਇਹਦੇ ਨਾਲ।
ਖੁਸ਼ ਹੋ ਭਾਈ।
ਹਾਂ, ਜੱਫੀ ਪਾਓ ਜੱਫੀ।
ਉਹ ਕਾਲੇ ਜੱਫੀ ਪਾਓ।
ਓਏ ਬੋਲਦਾ ਬਾਲਦਾ ਹੈ ਕਿ ਕੱਲੀ ਐ ਰਹਿੰਦਾ ਹੈ? ਬੋਲਿਆ ਕਰ ਮਾੜਾ ਮੋਟਾ, ਲੈ ਕੇ ਆਗਾ ਤੇਰਾ ਸਾਰਾ ਹੀ ਪੱਟ ਕੇ।
ਬੋਲ ਨਿਕਲਦਾ ਨਹੀਂ, ਕੀ ਕਰਾਂ, ਬੋਲ ਵਾਸਤੇ ਮੈਂ ਰੱਖ ਲਿਆ।
ਤੂੰ ਵੀ ਲੈ ਕੇ ਦੋ ਬੋਲ ਸੁਣਾ ਦੇ, ਉਹੀ ਬਥੇਰੇ ਜੰਮਲੇ।
ਬੋਲ ਇਹਨੂੰ ਤੂੰ ਵੀ ਜੰਮਲੇ ਜੱਟ ਵਾਲੀ ਦਬਾ ਕੇ ਫਰਲਾ ਬਣਾ ਕੇ ਚਾਦਰਾਂ ਪਵਾ ਕੇ ਮੰਡੀਆਂ 'ਚ ਭੰਗੜੇ ਮੈਂ ਪਵਾਉਂ।
ਮੈਂ ਆਂਦੇ ਗਾਂ ਕਿਹੜਾ ਆਇਆ ਵੀ ਤੇਰੇ ਨਹੀਂ ਕਰਾਰਾ ਮੈਨੂੰ ਪੱਟਿਆ। ਇਹ ਆਵਾਜ਼ ਉਹਦੇ ਵਰਗੀ ਜਮਾਈ ਦੀ ਪਤਲੀ ਪਤਲੀ ਜਮਲੇ ਵਰਗੀ ਹੈ ਬਈ।
ਹਾਂ, ਜਮਲੇ ਦੀ।
ਹੱਸ।
ਚਲੋ ਜੀ।
ਹਾਂ, ਦੋ ਚਾਰ ਗੱਲਾਂ ਸੁਣਾਓ ਜੀ ਸਾਡੀ ਮੰਡੀ ਬਾਰੇ।
ਨਹੀਂ ਗੱਲਾਂ ਜੀ, ਸਾਨੂੰ ਮੰਡੀ ਬਹੁਤ ਵਧੀਆ ਲੱਗੀ।
ਚੁੱਪ ਬਈ। ਅੱਛਾ।
ਜਿਹੜੇ ਮੰਡੀ ਉਹਦੇ ਸੰਯੋਜਕ ਸੀ, ਜਿਹੜੇ ਮੰਡੀ ਚਲਾਉਣ ਵਾਲੇ, ਉਹ ਬੰਦੇ ਵੀ ਬਹੁਤ ਉਹ ਯਾਰ ਬਹੁਤ ਪੁਰਾਣਾ ਨਾਤਾ ਇਹਦੇ ਨਾਲ ਕਾਲੇ ਨਾਲ।
ਕਾਲਾ ਮਹਾਰਾਜ। ਜਿਨ੍ਹਾਂ ਦਾ ਸੰਯੋਗ ਮੰਡੀ ਦੇ ਨਾਲ ਧੰਨਵਾਦ ਕਰਦੇ ਹਾਂ ਕਾਲਾ ਮਹਾਰਾਜ ਜੀ ਦਾ ਅਸੀਂ, ਜਿਨ੍ਹਾਂ ਨੇ ਕਿ ਮੰਡੀ ਦਾ ਬਹੁਤ ਬੜਾ ਸਟੈਪ ਚੱਕਿਆ
ਬਹੁਤ ਹੈ ਬਈ, ਬਹੁਤ।
ਅੱਗੇ ਆਪਣੇ ਨੇੜੇ ਮੰਡੀ ਹੈ ਨਹੀਂ ਸੀ ਕੋਈ ਆਪਣੇ ਪਿੰਡਾਂ ਦੇ
ਤੇ ਪਹਿਲੀ ਮੰਡੀ ਦੇ ਵਿੱਚ ਅੱਜ ਵੀ ਮੇਰਾ ਖਿਆਲ ਵੀ 20 15 ਸੌਦੇ ਹੋ ਗਏ।
20 22 ਸੌ ਦੇ ਹੋ ਗਏ।
ਹਾਂ,
ਇਹਨਾਂ ਦਾ ਪਿੰਡ ਮਹਾਰਾਜ ਸਾਨੂੰ ਆਉਂਦੇ ਨੂੰ ਲਮਸਮ ਮੈਨੂੰ ਲੱਗਦੀ ਵੀ 15 ਸਾਲ ਹੋ ਗਏ ਹੁਣ।
ਤੂੰ ਤਾਂ ਬਹੁਤ ਸਾਲਾਂ ਦਾ ਆਉਣਾ
ਹੋ ਗਏ ਹੋਣੇ, ਹੋ ਗਏ।
ਠੀਕ ਹੈ, ਹਕੀਕਤ ਹੈ।
ਹੈ, ਪਹਿਲਾਂ ਜੂਬੇ ਖਾਨ ਉਰੀ ਆਉਂਦੇ ਹੁੰਦੇ।
ਪਹਿਲਾਂ ਮੈਂ ਤੈਨੂੰ ਦੱਸਾਂ, ਹਾਫਿਜ਼ ਅਯੂਬ ਹੋਰੀ, ਹਾਜੀ ਮਾਈ ਹੋਰੀ
ਹਾਂ
ਹਾਂ ਹਾਂ, ਸਾਰੇ
ਹੈ, ਇਹ ਹਾਫਿਜ਼ ਅਯੂਬ ਮੇਰਾ ਭਾਣਜਾ ਹੈਗਾ, ਹਾਜੀ ਮਾਈ ਹੋ ਗਏ ਸਾਡਾ ਜੀਜਾ ਹੋ ਗਿਆ ਮੰਨ ਲਓ।
ਹਾਂ ਹਾਂ
ਉਹ ਆਉਂਦਾ ਸੀ ਪਹਿਲਾਂ ਕਿਸੇ ਟਾਈਮ ਦੇ ਛੋਟੀ ਜੀਪ ਲੈ ਕੇ, ਤੇ ਅਸੀਂ ਸੌਂਗ ਜਾਂਦੇ ਸੀ ਉਦੋਂ। ਜਦੋਂ ਤੁਸੀਂ ਪੰਜਾਬ 'ਚ ਬੱਚਾ ਵੇਚ ਦਿੰਦੇ ਸੀ 1500 ਰੁਪਏ ਦਾ, ਮੈਂ ਉਦੋਂ ਦਾ ਆਉਂਦਾ ਲੈਣ ਵਾਸਤੇ।
ਹਾਂ, ਵੇਚਦੇ ਤੇ ਅਸੀਂ।
ਚੰਗਾ ਬੱਚਾ ਤੁਸੀਂ ਵੇਚਦੇ ਸੀ, ਦੁੱਧ ਤੁਸੀਂ ਵੇਚਦੇ ਸੀ ਦੁੱਧ ਨੂੰ,
ਹਾਂ ਬਈ।
ਸਹੀ ਗੱਲ, ਸਹੀ ਗੱਲ ਹੈ।
ਉਦੋਂ ਦਾ ਆਉਣ ਲੱਗਿਆ ਬਾਈ। ਅੱਜ ਤੁਸੀਂ ਬੱਚਾ ਵੇਚਣ ਦੋ ਵੀ 15 16 10,000 ਰੁਪਏ ਦਾ।
ਹਾਂ, ਵੇਚਦੇ ਆ।
ਠੀਕ ਹੈ, ਗੱਲ ਮੇਰੀ ਗਲਤ ਹੈ?
ਅਸੀਂ ਸਿਆਣੇ ਕਰਦੇ ਸੀ। ਹੂੰ।
ਕਿਉਂ ਕਿ ਮੰਡੀਆਂ ਬਣਨ ਦੇ ਵਿੱਚ ਮਾਲ ਦਾ ਮੁੱਲ ਬੜਾ ਪਿਆ ਹੈ, ਪਾਰਟੀਆਂ ਸਿੱਧੀਆਂ ਆਈਆਂ ਨੇ ਔਰ ਧੋਖਾ ਕਿਸੇ ਨਾਲ ਹੋਇਆ ਨਹੀਂ।
ਹਾਂ
ਨਹੀਂ ਹੋਇਆ, ਨਹੀਂ ਨਹੀਂ
ਠੀਕ ਹੈ, ਧੋਖਾ ਨਹੀਂ ਹੋਇਆ ਕਿਸੇ ਨਾਲ, ਤਾਂ ਵੀ ਲੋਕ ਸਿੱਧਾ ਆਈ ਜਾਂਦੇ ਨੇ ਬਾਈ।
ਨਹੀਂ, ਧੋਖਾ ਨਹੀਂ ਹੈ। ਬਾਕੀ ਸਭ
ਧੋਖਾ ਕੋਈ ਵੀ ਹੈ, ਕਿੱਥੇ ਵੀ ਹੈ, ਨਾ ਕਰੋ ਕਿਸੇ ਨਾਲ।
ਤੋਂ ਵੱਡਾ
ਨਾ ਨਾ
ਹਾਂ,
ਇਹ ਯੋਗਦਾਨ ਆਪਣੇ ਤੁੰਗਲੀ ਬਲਵਿੰਦਰ ਮਾਨ ਜੀ ਦਾ,
ਮੇਰੀ ਗੱਲ ਸੁਣੋ,
ਉਹ ਤਾਂ
ਜਿਨੇ ਕਿ ਡਾਕਟਰ ਸਾਹਿਬ ਨੇ
ਹਾਂ, ਡਾਕਟਰ ਸਾਹਿਬ ਦਾ ਬਿਲਕੁਲ।
ਅੱਛਾ,
ਆਪਣੇ ਸਾਰੇ ਪੰਜਾਬ ਦੇ ਗੁਰ ਗਿਆਨ ਖਾਤੇ ਪਾਤਾ,
ਹਾਂ,
ਹਾਂ, ਬਿਲਕੁਲ ਸਹੀ ਹੈ।
ਸਭ ਨੂੰ ਅੱਜ ਆਪਾਂ ਨੂੰ ਘੋੜੀ ਤੇ ਚੜਾਤਾ।
ਬਿਲਕੁਲ ਬਿਲਕੁਲ,
ਹਾਂਜੀ ਹਾਂ,
ਬਿਲਕੁਲ
ਨਹੀਂ ਅਸੀਂ ਥੱਲੇ ਫਿਰਦੇ ਤੇ ਤੁਰੇ,
ਘੱਟੋ ਘੱਟ ਲੱਖਾਂ ਬੰਦਾ ਉਹਨਾਂ ਦੀ ਵਜ੍ਹਾ ਨਾਲ ਰੋਟੀ
ਬਸ
ਲੱਖਾਂ ਬੰਦਾ ਰੋਟੀ ਰੁਜ਼ਗਾਰ ਲਾਤਾ,
ਖਾ ਰਿਹਾ ਹੈ, ਰੁਜ਼ਗਾਰ ਲਾਤਾ ਉਹਨਾਂ ਨੇ, ਬਹੁਤ ਧੰਨਵਾਦ ਆ
ਬਹੁਤ ਜੀ, ਬਹੁਤ ਬਹੁਤ।
ਕੋਈ ਗੁਣ ਮੰਨੇ ਨਾ ਮੰਨੇ।
ਉਹਨਾਂ ਦਾ। ਹਾਂ
ਅਸੀਂ ਗਰੀਬ ਆਦਮੀ ਜਿਹੜੇ ਬੱਕਰੀਆਂ ਚਾਰਦੇ ਤੇ ਅਸਾਂ ਉਹਦੀ ਮੰਡੀ ਦੇ ਵਿੱਚ ਢਿੱਡ ਭਰ ਕੇ ਜਾਂਦੇ ਆ
ਨਹੀਂ ਡਾਕਟਰ ਸਾਹਿਬ,
ਬਿਲਕੁਲ ਸਹੀ ਹੈ।
ਬਿਲਕੁਲ ਬਿਲਕੁਲ।
ਹਰੇਕ ਹੀ ਢਿੱਡ ਭਰ ਕੇ ਹਰੇਕ।
ਵੀ ਕੁੱਲ ਜੀ ਦਾ ਉੱਥੇ ਢਿੱਡ ਭਰਦਾ, ਮਹਿੰਗੇ ਨੂੰ ਮਹਿੰਗਾ, ਸਸਤੇ ਨੂੰ ਸਸਤਾ,
ਹਾਂ ਬਿਲਕੁਲ ਬਿਲਕੁਲ
ਹਾਂ ਹਾਂ,
ਜਿਹੋ ਜਿਹਾ ਭਾਅ ਉਹੋ ਜਿਹਾ ਬਾਜ਼ਾਰ।
ਦੇਖੋ ਜੀ, ਨਸਲੀ ਬੰਦਾ ਹੁੰਦਾ ਨਾ, ਪਾਣੀ ਦੇ ਗਲਾਸ ਦਾ ਮੁੱਲ ਪਾ ਦਿੰਦਾ ਹੈ।
ਹਾਂ ਹਾਂਜੀ,
ਤੁਸੀਂ ਰੋਟੀ ਖਾਈ ਜਾਂਦੇ ਹੋ, ਰੋਟੀ ਦਾ ਮੁੱਲ ਪਾਓ ਜੀ,
ਹਾਂ
ਅਸੀਂ ਉਹਦੀ ਰੋਟੀ ਦਾ ਮੁੱਲ ਪਾਉਂਦੇ ਆ, ਇਹਨਾਂ ਦੀ ਰੋਟੀ ਦਾ ਵੀ ਮੁੱਲ ਪਾਵਾਂਗੇ।
ਮੁੱਲ ਪਾਉਣੇ ਆ ਜੀ। ਤਾੜੀ ਮਾਰ ਦੋ ਹੁਣ ਤੁਸੀਂ ਬਸ। ਤਾੜੀ ਮਾਰੋ।
ਧੰਨਵਾਦ ਜੀ।
ਚਲੋ ਠੀਕ ਹੈ, ਧੰਨਵਾਦ ਜੀ।
ਚਲੋ ਜੀ।
ਉਹ ਲੈ
ਖੁਸ਼ ਹੈ ਬਈ?
ਵਾਹ।
ਜਾ ਪਟੂਆ ਚ ਓਏ।
ਬੋਲਣ ਵਾਲਣ ਨਹੀਂ ਪਰ ਤੂੰ ਵੀ ਵਜਾ ਲਿਆ ਕਰ।